MOGA ENCOUNTER ਮਾਮਲੇ 'ਚ ਗ੍ਰਿਫਤਾਰ ਦੋ ਆਰੋਪੀ ਗੁਰਚਰਨ ਸਿੰਘ ਉਰਫ ਰਿੰਕੂ ਤੇ ਸੁਖਪਾਲ ਸਿੰਘ ਉਰਫ ਪੁਸ਼ਪਿੰਦਰ ਸਿੰਘ, ਦੋਨਾਂ ਨੂੰ ਅੱਜ ਮੋਗਾ ਦੀ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਪੁਲਿਸ ਨੇ ਦੋ ਦਿਨ ਦਾ ਪੁਲਿਸ ਨੂੰ ਰਿਮਾਂਡ ਮਿਲਿਆ ਔਰ ਇਸ ਰਿਮਾਂਡ ਦੌਰਾਨ ਮੋਗਾ ਪੁਲਿਸ ਇਹਨਾਂ ਦੋਨਾਂ ਤੋਂ ਦੋਨਾਂ ਵਿਅਕਤੀਆਂ ਤੋਂ, ਕਿਉਂਕਿ ਦੋਨੋਂ ਚਸ਼ਮਦੀਦ ਨੇ, ਮੋਗਾ ਐਨਕਾਊਂਟਰ ਦੇ ਉਸ ਹਾਲਾਤ ਦੇ, ਉਸ ਪੂਰੀ ਘਟਨਾ ਦੇ ਗਵਾਹ ਨੇ, ਮੌਕੇ ਦੇ ਉਸ ਵਕਤ ਦੋਨੋਂ ਮੌਜੂਦ ਸਨ ਐਨਕਾਊਂਟਰ ਵਾਲੀ ਜਗ੍ਹਾ ਤੇ ਜਿੱਥੇ ਸੁਖਦੇਵ ਸਿੰਘ ਤੇ ਇੰਦਰਜੀਤ ਸਿੰਘ ਉਰਫ ਗੋਰਾ ਦੀ ਜਿਹੜੀ ਮੌਤ ਹੋਈ ਹੈ, ਜਿਸ ਐਨਕਾਊਂਟਰ ਦੇ ਵਿੱਚ ਉਸ ਪੂਰੀ ਪੂਰੇ ਵਾਕਿਆ ਦੇ ਦੋਨੋਂ ਚਸ਼ਮਦੀਦ ਨੇ। ਤੇ ਮੋਗਾ ਪੁਲਿਸ ਇਹਨਾਂ ਦੋਨਾਂ ਵਿਅਕਤੀਆਂ ਦੇ ਬਿਆਨ ਦਰਜ ਕਰੇਗੀ, ਇਹਨਾਂ ਤੋਂ ਕਈ ਅਹਿਮ ਜਾਣਕਾਰੀਆਂ ਹਾਸਲ ਕਰਨ ਦੀ ਕੋਸ਼ਿਸ਼ ਕਰੇਗੀ, ਕਿਉਂਕਿ ਐਨਕਾਊਂਟਰ ਮਾਮਲੇ 'ਚ ਐਸਆਈਟੀ ਬਣਾਈ ਗਈ ਹੈ ਜੋ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ। ਪੰਜਾਬ ਸਰਕਾਰ ਵੱਲੋਂ ਇੱਕ ਜਿਹੜੀ ਐਸਆਈਟੀ ਦਾ ਗਠਨ ਕੀਤਾ ਗਿਆ, ਤਾਂ ਪੂਰੇ ਮਾਮਲੇ ਦੀ ਜਾਂਚ ਕਰਨ ਦੇ ਲਈ ਇਹਨਾਂ ਦੋਹਾਂ ਵਿਅਕਤੀਆਂ ਦੇ ਜਿਹੜੇ ਬਿਆਨ ਹੈ ਉਹ ਕਾਫੀ ਅਹਿਮ ਨੇ ਤੇ ਪੁਲਿਸ ਇਹਨਾਂ ਦੋਹਾਂ ਦੇ ਰਾਹੀਂ ਇਸ ਪੂਰੇ ਮਾਮਲੇ ਦੀ ਗਹਿਰਾਈ ਤੱਕ ਜਾਣ ਦੀ ਕੋਸ਼ਿਸ਼ ਕਰੇਗੀ। ਦੇਖਣਾ ਹੋਵੇਗਾ ਕਿ ਇਹਨਾਂ ਦੋ ਦਿਨਾਂ ਦੌਰਾਨ ਪੁਲਿਸ ਨੂੰ ਕਿੰਨੀਆਂ ਅਹਿਮ ਜਾਣਕਾਰੀਆਂ ਹਾਸਲ ਹੁੰਦੀਆਂ ਨੇ। Napinder Singh Brar, A B P News, Moga.